ਗੁਰਬਾਣੀ ਸੰਵਾਦ ਵਿਦ ਭਾਈ ਜਸਵੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਤੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਗੁਰੂ ਬਾਣੀ ਦੇ ਆਸ਼ੇ ਮੁਤਾਬਿਕ ਅਸੀਂ ਗੁਰਬਾਣੀ ਨੂੰ ਸਮਝੀਏ, ਆਪਣੇ ਜੀਵਨ ਨੂੰ ਢਾਲਣ ਦੀ ਕੋਸ਼ਿਸ਼ ਕਰੀਏ ਤੇ ਜਿਹੜੇ ਅਸੀਂ ਐਵੇਂ ਭੁਲੇਖਿਆਂ 'ਚ ਪਏ ਹੋਏ ਆ, ਉਹਨਾਂ ਨੂੰ ਕੋਸ਼ਿਸ਼ ਕਰੀਏ ਆਪਣੇ ਮਨੋਂ ਵਿੱਚੋਂ ਦੂਰ ਕਰਕੇ ਤੇ ਸਾਡਾ ਜੀਵਨ ਸੁਚੱਜਾ ਬਣ ਸਕੇ। ਇਹਦੇ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੀ ਅੱਜ ਸਾਡੇ ਕੋਲੋਂ ਇੱਕ ਕੁਐਸਚਨ ਆਏ ਆ ਦੋ, ਉਹਦੇ ਪਹਿਲੂ ਵਿੱਚ ਅਸੀਂ ਗੱਲ ਕਰਨਾ ਚਾਹੁੰਦੇ ਹਾਂ ਇੱਕ ਤਾਂ ਹੈ ਕਿ ਅਸੀਂ ਅਕਸਰ ਪੜ੍ਹਦੇ ਹਾਂ, ਸਤਿਗੁਰ ਢਾਕ ਲਿਆ ਮੋ ਪਾਪੀ ਪਰਦਾ।
ਜੀ।
ਸੋ ਜੇ ਉਹ ਪਰਦੇ ਢਾਕ ਲੈਂਦਾ ਪਾਪੀ ਪਰਦਾ, ਤੇ ਉਹਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਗੁਣ ਅਵਗੁਣ ਨਾ ਚਿਤਾਰਦਾ, ਉਹ ਸਾਡੇ ਅਵਗੁਣ ਚਿਤਾਰਦਾ ਹੀ ਨਹੀਂ ਹੈ। ਫਿਰ ਅਸੀਂ ਅਰਦਾਸ ਵਿੱਚ ਵੀ ਕਹਿੰਦੇ ਹਾਂ, ਦੇਖ ਕੇ ਅਣਡਿੱਠ ਕੀਤਾ। ਹੁਣ ਜੇ ਅਸੀਂ ਇਹਨੂੰ ਇਸ ਕੁਐਸਚਨ ਇਹ ਉੱਠਦਾ ਹੈ ਜਾਂ ਉਠਾਇਆ ਗਿਆ ਸਾਡੇ ਕੋਲ ਕਿ ਜੇ ਪਾਪੀ ਪਰਦਾ ਸਾਡੇ ਢਾਕ ਹੀ ਲੈਂਦਾ, ਸਭ ਕੁਝ ਕਰ ਹੀ ਲੈਂਦਾ, ਤਾਂ ਫਿਰ ਬਾਅਦ ਵਿੱਚ ਜਿਹੜਾ ਧਰਮ ਰਾਏ ਜਬ ਲੇਖਾ ਮੰਗੇ, ਜਾਂ ਉਹ ਫਿਰ ਲੇਖਾ ਕਾਹਦਾ ਮੰਗਦਾ, ਉਹ ਤਾਂ ਢੱਕ ਹੀ ਗਏ ਪਰਦੇ ਸਾਡੇ। ਸੋ ਇਹ ਜਿਹੜਾ ਇੱਕ ਪੈਰਾਡਾਈਮ ਬਣ ਗਿਆ, ਜਿਹੜਾ ਆਪਸ ਵਿੱਚ ਕੰਟਰਾਡਿਕਟਰੀ, ਕਨਫਲਿਕਟਿੰਗ ਬਣ ਗਿਆ, ਇਹਦੇ ਬਾਰੇ ਅਸੀਂ ਅੱਜ ਗੱਲ ਕਰਨਾ ਚਾਹੁੰਦੇ ਹਾਂ ਕਿ ਜੇ ਸਾਡੇ ਸਭ ਕੁਝ ਹੀ ਢੱਕ ਲੈਂਦਾ ਤੇ ਫਿਰ that means we are fine, ਸੋ ਸਾਨੂੰ ਕੀ ਕਰਨ ਦੀ ਲੋੜ ਹੈ? ਸੋ ਇਹ ਇਸ਼ੂ ਦੇ ਉੱਤੇ ਤੁਸੀਂ ਸਾਡੇ ਨਾਲ ਡਿਸਕਸ ਕਰੋ।
ਜੀ ਦੇਖੋ, ਤੁਸੀਂ ਗੁਰਬਾਣੀ ਦੀ ਪੰਕਤੀ ਵੀ ਕੋਟ ਕੀਤੀ ਆ।
ਹਾਂਜੀ ਹਾਂਜੀ
ਨਾਲ ਜਦੋਂ ਆਪਾਂ ਅਰਦਾਸ ਵੀ ਸ਼ਬਦ ਵਰਤਦੇ ਹਾਂ, ਜਿਹਨਾਂ ਦੇਖ ਕੇ ਅਣਡਿੱਠ ਕੀਤਾ।
ਅਰਦਾਸ ਵਿੱਚ ਵੀ ਸ਼ਬਦ ਵਰਤਦੇ। ਠੀਕ ਹੈ।
ਅਸੀਂ ਜਿਹੜੀ ਗੁਰਬਾਣੀ ਦਾ ਪੱਖ ਆ ਕਿ ਜਿਹੜਾ ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ, ਜਾਂ ਗੁਰੂ ਜਾਂ ਰੱਬ ਬਾਰੇ ਐਸਾ ਜ਼ਿਕਰ ਆਉਂਦਾ ਬਾਣੀ ਵਿੱਚ, ਇਹਦੀ ਜਿਹੜੀ ਗੱਲਬਾਤ ਆ ਉਹ ਅਸੀਂ ਦੂਜੇ ਪਾਰਟ ਵਿੱਚ ਕਰਾਂਗੇ।
ਹਾਂਜੀ, ਉਹਨੂੰ ਚਲੋ ਠੀਕ ਹੈ।
ਇੱਥੇ ਪਹਿਲਾਂ ਆਪਾਂ ਜਿਹੜਾ ਅਰਦਾਸ ਵਿੱਚ ਵਰਤਿਆ ਗਿਆ ਸ਼ਬਦ ਦੇਖ ਕੇ ਅਣਡਿੱਠ ਕੀਤਾ, ਪਹਿਲਾਂ ਉਹਦੀ ਗੱਲ ਕਰ ਲਈਏ।
ਹਾਂਜੀ। ਠੀਕ ਹੈ।
ਭਾਵੇਂ ਆਮ ਤੌਰ ਤੇ ਦੋਨਾਂ ਨੂੰ ਇੱਕੋ ਸਮਝਿਆ ਜਾਂਦਾ, ਪਰ ਕਿਉਂਕਿ ਜੋ ਸਾਡੀ ਸਮਝ ਵਿੱਚ ਆਇਆ, ਗੱਲ ਪਕੜ ਵਿੱਚ ਆਈ ਆ, ਅਸੀਂ ਉਹੀ ਸਾਂਝੀ ਕਰਨਾ ਚਾਹੁੰਦੇ ਹਾਂ। ਇਸ ਲਈ ਅਸੀਂ ਉਸ ਆਧਾਰ ਤੇ ਹੀ ਗੱਲ ਕਰ ਰਹੇ ਹਾਂ ਕਿ ਇਹਨਾਂ ਦੋਨਾਂ ਨੂੰ ਆਪਾਂ ਵੱਖੋ-ਵੱਖ ਰੂਪ ਵਿੱਚ ਵਿਚਾਰਦੇ ਹਾਂ, ਕਿਉਂਕਿ ਦੋਨਾਂ ਵਿੱਚ ਜਿਹੜੀ ਆ ਉਹ ਇੱਕੋ ਜਿਹੜੀ ਗੱਲ ਆ ਉਹ ਹੁੰਦਿਆਂ ਹੋਇਆਂ ਵੀ ਵੱਖਰਾਪਨ ਆ।
ਠੀਕ ਹੈ।
ਤੇ ਜਿਹੜੀ ਅਰਦਾਸ ਦੀ ਗੱਲ ਆ, ਇਹਦੇ ਵਿੱਚ ਦੇਖੋ ਦੋ ਤਿੰਨ ਪਹਿਲੂ ਆ। ਕੋਈ ਸਾਡੇ ਐਸੇ ਵਿਦਵਾਨ ਵੀ ਹੈ ਕਿ ਜਿਹੜੇ ਸਮਝਦੇ ਆ ਕਿ, ਜਾਂ ਤੁਸੀਂ ਵੀ ਇਸ਼ਾਰਾ ਕੀਤਾ ਕਿ ਸ਼ਾਇਦ ਕੰਟਰਾਡਿਕਟ ਆ, ਕਿ ਜਿਹੜੇ ਇਹ ਸ਼ਬਦ ਆ ਇਹ ਢੁਕਵੇਂ ਨਹੀਂ, ਇਹ ਗੁਰਬਾਣੀ ਦੇ ਆਸ਼ੇ ਅਨੁਕੂਲ ਨਹੀਂ। ਇਹ ਕੁਝ ਕੁ ਸਾਡੇ ਵਿਦਵਾਨ ਵੀਰਾਂ ਦਾ ਐਸਾ ਮੰਨਣਾ, ਉਹ ਤਰਕ ਦਿੰਦੇ ਆ ਕਿ ਨਹੀਂ, ਕਿ ਜੇ ਕੋਈ ਮੰਨ ਲਓ ਬੁਰਿਆਈ ਕਰ ਰਿਹਾ ਜਾਂ ਕੋਈ ਕਰਮ ਕਰ ਰਿਹਾ, ਹੇਰਾ ਫੇਰੀ ਕਰ ਰਿਹਾ ਜਾਂ ਕਿਸੇ ਬੱਚੀ ਨਾਲ ਜ਼ਬਰਦਸਤੀ ਕਰ ਰਿਹਾ ਜਾਂ ਹੋਰ ਕੋਈ ਇਹੋ ਜਿਹਾ ਇਨਸਾਨੀਅਤ ਨੂੰ ਕਲੰਕਿਤ ਕਰਨ ਵਾਲਾ ਕੋਈ ਕਾਰਾ ਕਰ ਰਿਹਾ ਜਾਂ ਕਦਮ ਪੁੱਟ ਰਿਹਾ, ਤਾਂ ਕੀ ਅਸੀਂ ਉਹ ਦੇਖ ਕੇ ਉਹਨੂੰ ਜਿਹੜਾ ਉਹ ਅੱਖਾਂ ਜਿਹੜੀਆਂ ਚੁਰਾ ਲਈਏ, ਨੀਵਿਆਂ ਕਰ ਲਈਏ, ਖਾਮੋਸ਼ ਹੋ ਜਾਈਏ? ਇਸ ਲਈ ਉਹਨਾਂ ਦਾ ਐਸਾ ਮੰਨਣਾ ਕਿ ਗੁਰਬਾਣੀ, ਘੱਟੋ ਘੱਟ ਗੁਰਬਾਣੀ ਤਾਂ ਐਸਾ ਨਹੀਂ ਕਹਿੰਦੀ। ਉਹ ਇਸ ਆਧਾਰ ਤੇ ਕਿਵੇਂ ਕੁਝ ਸੱਜਣ ਜਿਹੜੇ ਆ ਉਹ ਐਸਾ ਤਰਕ ਦਿੰਦੇ ਆ, ਕਹਿੰਦੇ ਆ ਕਿ ਸ਼ਬਦ ਢੁਕਵੇਂ ਨਹੀਂ।
ਠੀਕ।
ਪਰ ਜ਼ਿਆਦਾਤਰ ਜਿਹੜੇ ਵਿਦਵਾਨ ਸੱਜਣ ਆ ਉਹ ਇਹਨੂੰ ਢੁਕਵਾਂ ਮੰਨਦੇ ਆ, ਪਰ ਉਹਨਾਂ ਦੀ ਜਿਹੜੀ ਵਿਆਖਿਆ ਜੋ ਭਾਵ ਲੈਂਦੇ ਆ, ਆਪਾਂ ਉਸ ਦੀ ਵੀ ਚਰਚਾ ਕਰਦੇ ਆ। ਪਰ ਜਿਹੜਾ ਇੱਕ ਹੋਰ ਪਹਿਲੂ ਉੱਭਰ ਕੇ ਆਉਂਦਾ, ਆਪਾਂ ਉਹਦੀ ਬਾਅਦ ਵਿੱਚ ਚਰਚਾ ਕਰਦੇ ਆ।
ਠੀਕ ਹੈ।
ਹਾਂ, ਪਹਿਲਾਂ ਮੈਂ ਤੁਹਾਡੀ ਗੱਲ ਤੋਂ ਜਿਹੜੇ ਆ ਸਮਝਦੇ ਆ ਕਿ ਦੇਖ ਕੇ ਅਣਡਿੱਠ ਕਰ ਲੈਣਾ, ਆਮ ਜੋ ਸਮਝਿਆ ਜਾ ਰਿਹਾ ਕਿ ਕੋਈ ਕੁਝ ਵੀ ਕਰ ਰਿਹਾ ਹੋਵੇ, ਤੁਸੀਂ ਆਪਣੀਆਂ ਅੱਖਾਂ ਬੰਦ ਕਰ ਲਵੋ, ਜ਼ੁਬਾਨ ਬੰਦ ਕਰ ਲਵੋ। ਇਹਦੇ ਵਿੱਚ ਕਈ ਵਾਰਾਂ ਜਿਹੜੀਆਂ ਉਹ ਹਾਸੋਹੀਣੀ ਗੱਲ ਤਾਂ ਨਹੀਂ ਕਹੀ ਜਾ ਸਕਦੀ, ਬਲਕਿ ਸੱਚਾਈ ਆ। ਮੈਨੂੰ ਇੱਕ ਸੱਜਣ ਆ ਦਿੱਲੀ ਦੇ, ਕਥਾਵਾਚਕ ਵੀ ਆ, ਕੀਰਤਨੀ ਵੀ ਆ, ਉਹਨਾਂ ਨੇ ਆਪਣੀ ਹੱਡਬੀਤੀ ਗੱਲ ਸੁਣਾਈ। ਉਹ ਕਹਿਣ ਲੱਗੇ, ਮੈਂ ਗੁਰਦੁਆਰਾ ਸਾਹਿਬਾਨ ਵਿੱਚ ਡਿਊਟੀ ਕਰਦਾ ਸੀ ਤੇ ਉੱਥੇ ਇੱਕ ਸੱਜਣ ਜਿਹੜੇ ਗੁਰਦੁਆਰੇ ਨਾਲ ਹੀ ਸੰਬੰਧਿਤ ਸੀ, ਉਹ ਗੋਲਕ ਵਿੱਚੋਂ ਪੈਸੇ ਕੱਢਦੇ ਹੁੰਦੇ ਸੀ। ਕਹਿੰਦੇ ਮੈਂ ਉਹਨਾਂ ਨੂੰ ਇੱਕ ਦਿਨ ਜਦੋਂ ਦੇਖ ਲਿਆ ਤੇ ਮੈਂ ਜਾ ਕੇ ਜਿਹੜੇ ਮੈਨੇਜਮੈਂਟ ਸੀ, ਜਿਹੜੇ ਜ਼ਿੰਮੇਵਾਰ ਬੰਦੇ ਸੀ, ਮੈਂ ਉਹਨਾਂ ਚੋਂ ਇੱਕ ਸੱਜਣ ਆਇਆ, ਉਹਨਾਂ ਨੂੰ ਦੱਸਿਆ, ਉਹਨਾਂ ਦੇ ਧਿਆਨ ਵਿੱਚ ਗੱਲ ਲਿਆਂਦੀ ਕਿ ਭਾਈ ਫਲਾਣਾ ਵਿਅਕਤੀ ਜਿਹੜਾ ਉਹ ਗੋਲਕ ਵਿੱਚੋਂ ਪੈਸੇ ਕੱਢਦਾ, ਚੋਰੀ ਪੈਸੇ ਕੱਢਦਾ। ਕਹਿਣ ਲੱਗੇ ਉਹਨਾਂ ਨੇ ਮੇਰੀ ਗੱਲ ਸੁਣ ਕੇ ਮੈਨੂੰ ਕੋਈ ਸ਼ਾਬਾਸ਼ ਦੇਣ ਦੀ ਬਜਾਏ ਉਲਟਾ ਮੈਨੂੰ ਆਖਿਆ ਕਿ ਲੱਗਦਾ ਤੈਨੂੰ ਹਿੱਸਾ ਨਹੀਂ ਮਿਲਿਆ ਹੋਣਾ, ਤਾਂ ਤੂੰ ਉਸ ਬੰਦੇ ਦੀ ਸ਼ਿਕਾਇਤ ਕਰ ਰਿਹਾ। ਕਹਿੰਦੇ ਮੈਂ ਕੰਨ ਨੂੰ ਹੱਥ ਲਾਏ ਵੀ ਦੁਬਾਰਾ ਕਦੀ ਮੈਂ ਐਸੀ ਗਲਤੀ ਨਹੀਂ ਕਰੂੰਗਾ। ਕਹਿੰਦਾ ਸਮਾਂ ਗੁਜ਼ਰਿਆ, ਮੇਰੇ ਸਾਹਮਣੇ ਫਿਰ ਇੱਕ ਹੋਰ ਮੁੜ ਕੇ ਘਟਨਾ ਦੂਜੀ ਥਾਂ ਹੋਈ, ਪਰ ਮੈਂ ਦੇਖ ਕੇ ਚੁੱਪ ਰਿਹਾ, ਮੈਂ ਕਿਸੇ ਨੂੰ ਨਹੀਂ ਦੱਸਿਆ।
ਪਰ ਉਹ ਕਿਉਂਕਿ ਉਹਦੀ ਆਦਤ ਸੀ ਚੋਰੀ ਕਰਨ ਦੀ, ਉਹ ਕਿਸੇ ਫਿਰ ਇੱਕ ਹੋਰ ਵਿਅਕਤੀ ਸੀ, ਉੱਥੇ ਗੁਰਦੁਆਰੇ ਦੇ ਸਟਾਫ ਮੈਂਬਰ ਹੀ ਸੀ, ਉਹਨੇ ਦੇਖ ਲਿਆ ਤੇ ਉਹਨੇ ਜਾ ਕੇ ਦਫ਼ਤਰ ਵਿੱਚ ਜਾ ਕੇ ਦੱਸ ਦਿੱਤਾ ਵੀ ਇਹ ਬੰਦਾ ਜਿਹੜਾ ਗੋਲਕ ਵਿੱਚੋਂ ਪੈਸੇ ਚੋਰੀ ਕੱਢਦਾ।
ਠੀਕ ਹੈ।
ਕਹਿੰਦੇ ਉਹਨਾਂ ਨੇ ਕਹਿੰਦੇ ਸੇਮ ਜਿਹੜੀ ਗੱਲ ਆ ਜੋ ਮੈਨੂੰ ਆਖੀ ਸੀ, ਉਹਨੂੰ ਵੀ ਉੱਥੇ ਵੀ ਉਹੀ ਗੱਲ ਆਖੀ ਗਈ ਕਿ ਤੁਸੀਂ ਦੋਵੇਂ ਮਿਲੇ ਹੋਏ ਸੀ, ਲੱਗਦਾ ਤੁਹਾਡਾ ਹੁਣ ਝਗੜਾ ਹੋ ਗਿਆ ਪੈਸੇ ਜਿਹੜਾ ਵੰਡ ਵੰਡਾਈ ਦਾ, ਤਾਂ ਤੂੰ ਹੁਣ ਦੱਸ ਰਿਹਾ। ਸਿੱਟਾ ਇਹ ਨਿਕਲਿਆ ਕਿ ਉਹਨਾਂ ਦੋਵਾਂ ਨੂੰ ਕੱਢ ਦਿੱਤਾ। ਜਿਹੜਾ ਚੋਰੀ ਕਰਦਾ ਸੀਗਾ, ਜਿਹਨੇ ਦੱਸਿਆ, ਉਹਨੂੰ ਵੀ ਕੱਢ ਦਿੱਤਾ ਕਿ ਤੁਹਾਡੀ ਮਿਲੀ ਭੁਗਤ ਆ, ਤੁਹਾਨੂੰ ਕਿਉਂਕਿ ਤੁਹਾਡਾ ਰੌਲਾ ਪੈ ਗਿਆ ਹੋਣਾ, ਤੂੰ ਪੈਸੇ ਪੂਰੇ ਨਹੀਂ ਮਿਲੇ ਹੋਣੇ, ਹਿੱਸਾ ਨਹੀਂ ਮਿਲਿਆ ਹੋਣਾ, ਤਾਂ ਤੂੰ ਸਾਨੂੰ ਦੱਸ ਰਿਹਾ। ਉਹ ਕਹਿੰਦੇ ਮੇਰਾ ਉਹ ਮੈਨੂੰ ਦੱਸਣ ਲੱਗਿਆ ਤਾਂ ਮੇਰਾ ਉਹਦਾ ਪੱਕਾ ਵਿਸ਼ਵਾਸ ਬਣ ਗਿਆ ਕਿ ਅਰਦਾਸ ਵੀ ਜੋ ਲਿਖਿਆ ਬਿਲਕੁਲ ਠੀਕ ਲਿਖਿਆ। ਉਹ ਉਹਨਾਂ ਨੇ ਇਸ ਰੂਪ ਵਿੱਚ ਲਿਆ ਕਿਉਂਕਿ ਉਹਨਾਂ ਨੇ ਵਾਪਰਿਆ।
ਠੀਕ।
ਤੇ ਕੋਈ ਐਸਾ ਸੱਜਣ ਆ ਜਿਹੜਾ ਕਿ ਦੇਖ ਕੇ ਅਣਡਿੱਠ ਦੇ ਭਾਵ ਨੂੰ ਇਸ ਰੂਪ ਵਿੱਚ ਲੈਂਦੇ ਆ।
ਇਸ ਰੂਪ ਵਿੱਚ।
ਤੇ ਗੁਰਬਾਣੀ ਵਿੱਚ ਘੱਟੋ ਘੱਟ ਜਿਹੜਾ ਉਹ ਇਹ ਪੱਖ ਇਸ ਰੂਪ ਵਿੱਚ ਨਹੀਂ ਦਰਸਾਇਆ। ਇਹ ਠੀਕ ਆ ਕਿ ਜਦੋਂ ਤੁਸੀਂ ਸੱਚ ਦੇ ਮਾਰਗ ਤੇ ਚੱਲਦੇ ਹੋ ਤਾਂ ਜ਼ਰੂਰੀ ਨਹੀਂ ਤੁਹਾਡੇ ਗਲ 'ਚ ਹਾਰ ਪਾਉਣਗੇ ਅਗਲੇ, ਤੁਹਾਡੀ ਜੈ ਜੈਕਾਰ ਹੋਈ, ਸ਼ਾਬਾਸ਼ ਦੇਣਗੇ। ਜਿੱਥੇ ਜ਼ਿਆਦਾਤਰ ਬੇਈਮਾਨ ਲੋਕਾਂ ਦੀ ਭਰਮਾਰ ਹੋਵੇ, ਉੱਥੇ ਤੁਸੀਂ ਇਹ ਆਸ ਰੱਖ ਵੀ ਨਹੀਂ ਸਕਦੇ। ਔਰ ਜੇਕਰ ਸੱਚਮੁੱਚ ਤੁਸੀਂ ਇਸ ਰਾਹ ਤੇ ਤੁਰੇ ਹੋ ਤਾਂ ਤੁਹਾਨੂੰ ਇਹ ਆਸ ਰੱਖਣੀ ਵੀ ਨਹੀਂ ਚਾਹੀਦੀ ਕਿ ਤੁਹਾਨੂੰ ਕੋਈ ਸ਼ਾਬਾਸ਼ ਦੇਊਗਾ। ਤੁਸੀਂ ਆਪਣਾ ਜਿਹੜਾ ਫਰਜ਼ ਆ, ਆਪਣੀ ਜਿਹੜੀ ਡਿਊਟੀ ਆ, ਉਹ ਇਮਾਨਦਾਰੀ ਨਾਲ ਉਹ ਨਿਭਾਉਣ ਦੀ ਕੋਸ਼ਿਸ਼ ਕਰੋ। ਤੋ ਖੈਰ ਆਪਾਂ ਇਹ ਤੇ ਗੱਲ ਜੋ ਵਾਪਰੀ ਮੈਨੂੰ ਉਹਨਾਂ ਸੁਣਾਈ, ਸਾਂਝੀ ਕੀਤੀ, ਕਹਿਣ ਲੱਗੇ ਜੀ ਮੈਨੂੰ ਸਮਝ ਆ ਗਈ। ਪਰ ਖੈਰ ਮੇਰੇ ਨਾਲ ਗੱਲਬਾਤ ਹੋਈ ਕਿ ਨਹੀਂ, ਗੁਰਬਾਣੀ ਇਹ ਪੱਖ ਇਸ ਰੂਪ ਵਿੱਚ ਨਹੀਂ ਸਾਡੇ ਸਾਹਮਣੇ ਰੱਖਦੀ, ਬਲਕਿ ਸਾਨੂੰ ਸੱਚ ਬੋਲਣ ਲਈ ਉਤਸ਼ਾਹਤ ਕਰਦੀ ਆ। ਖੈਰ ਇਹਦਾ ਇਹ ਬਿਲਕੁਲ ਭਾਵ ਨਹੀਂ ਦੇਖ ਕੇ ਅਣਡਿੱਠ ਕਰਨ ਦਾ ਕਿ ਸਾਡੇ ਸਾਹਮਣੇ ਕੋਈ ਕੁਕਰਮ ਕਰ ਰਿਹਾ, ਹੇਰਾ ਫੇਰੀ ਕਰ ਰਿਹਾ, ਮਿਲਾਵਟ ਕਰ ਰਿਹਾ ਜਾਂ ਹੋਰ ਕੋਈ ਇਨਸਾਨੀਅਤ ਨੂੰ ਕਲੰਕਿਤ ਕਰਨ ਵਾਲਾ ਕੋਈ ਕਦਮ ਪੁੱਟ ਰਿਹਾ ਤਾਂ ਅਸੀਂ ਦੇਖ ਕੇ ਅਸੀਂ ਨਜ਼ਰ ਅੰਦਾਜ਼ ਕਰ ਦਈਏ। ਘੱਟੋ ਘੱਟ ਗੁਰਬਾਣੀ ਇਸ ਉੱਤੇ ਮੋਹਰ ਨਹੀਂ ਲਾਉਂਦੀ, ਨਾ ਹੀ ਅਰਦਾਸ ਵਿੱਚ ਲਈ ਸ਼ਬਦ ਦਾ ਐਸਾ ਭਾਵ ਆ। ਹਾਂ, ਜਿਹੜੇ ਬਹੁਤ ਸਾਰੀਆਂ ਐਸੀ ਗੱਲਾਂ ਜਿਹੜੀਆਂ ਕਿ ਕਿਸੇ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਨਹੀਂ ਹੁੰਦੀਆਂ, ਕਿਸੇ ਦੀ ਕਮਜ਼ੋਰੀ ਹੁੰਦੀ ਆ ਜਾਂ ਹੋਰ ਕੋਈ ਉਹਦੀ ਗਰੀਬੀ, ਉਹਦੀ ਦਰਿੱਦਰਤਾ, ਉਹਦੀ ਮਜਬੂਰੀ, ਕੁਛ ਕਹਿ ਸਕਦੇ ਹਾਂ, ਜਿਹਦੇ ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ। ਪਰ ਹਾਂ, ਜੇਕਰ ਉਹ ਜ਼ਾਹਰ ਹੋ ਜਾਂਦੀ ਆ, ਦੂਜੇ ਨੂੰ ਪਤਾ ਚੱਲ ਜਾਂਦਾ, ਤਾਂ ਉਹ ਸ਼ਰਮਿੰਦਗੀ ਮਹਿਸੂਸ ਕਰਦਾ।
ਠੀਕ।
ਉਹਦੀ ਜਿਹੜੀ ਆ ਭਾਈਚਾਰੇ ਵਿੱਚ, ਰਿਸ਼ਤੇਦਾਰਾਂ ਵਿੱਚ ਬਦਨਾਮੀ ਹੁੰਦੀ ਆ, ਤਾਂ ਕਈ ਵਾਰ ਬੰਦਾ ਉਹ ਸੰਕੋਚ ਕਰਦਾ।
ਠੀਕ।
ਸਾਡੇ ਇਤਿਹਾਸ ਵਿੱਚ ਇੱਕ ਬੜੀ ਖੂਬਸੂਰਤ ਸਾਖੀ ਆ, ਜਿਹੜੀਆਂ ਘਟਨਾਵਾਂ ਬਹੁਤ ਸਾਰੀਆਂ ਉਹ ਸਿੰਬਾਲਕ ਹੁੰਦੀਆਂ, ਪ੍ਰਤੀਕਮਈ ਹੁੰਦੀਆਂ।
ਜਿਹਦੇ 'ਚ ਦੇਖ ਕੇ ਅਣਡਿੱਠ ਕਰਨ ਵਾਲੇ ਭਾਵ ਦੀ ਇੱਕ ਜਿਹੀ ਝਲਕ ਸਾਨੂੰ ਮਿਲਦੀ ਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਲਵੇ ਦੀ ਧਰਤੀ ਦੇ ਵਿਚਰ ਰਹੇ ਸੀਗੇ, ਜਿਹੜਾ ਬਹਿਬਲ ਪਿੰਡ ਆ, ਇਹਦੇ ਥੋੜ੍ਹੇ ਬਾਹਰ-ਬਾਹਰ ਗੁਰੂ ਸਾਹਿਬ ਦਾ ਉੱਥੇ ਉਤਾਰਾ ਹੁੰਦਾ। ਗੁਰੂ ਸਾਹਿਬ ਦੇ ਨਾਲ ਸੈਨਾ ਵੀ ਸੀ। ਤਾਂ ਜਿਹੜੇ ਸਿਉਰਾਮ ਜਾਂ ਸਿਉਰਾਸੀ ਵੀ ਕਹਿੰਦੇ ਆ, ਕਿਉਂਕਿ ਇਹ ਪਿੰਡ ਨੇੜੇ ਨੇੜੇ ਪਿੰਡ ਸੀਗੇ, ਜਿੱਥੇ ਟਿੱਬੀ ਸਾਹਿਬ ਗੁਰਦੁਆਰਾ ਬਣਿਆ ਹੋਇਆ। ਟਿੱਬੀ ਸਾਹਿਬ ਇੱਕ ਮੁਕਤਸਰ ਦੇ ਨੇੜੇ ਹੈ ਕਿ ਇਹ ਟਿੱਬੀ ਸਾਹਿਬ ਵੀ ਟਿੱਬੀ ਸਾਹਿਬ ਆ। ਤਾਂ ਉੱਥੇ ਜਿਹੜੇ ਪਿੰਡ ਵਾਸੀਆਂ ਨੇ ਆਖਿਆ ਕਿ ਕੁਝ ਜਿਹੜੇ ਸਿੰਘ ਹੈਗੇ ਆ, ਉਹ ਅਸੀਂ ਆਪਣੇ ਘਰਾਂ 'ਚ ਲੈ ਜਾਂਦੇ ਹਾਂ, ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ, ਕੁਝ ਦਾ ਲੰਗਰ ਇੱਥੇ ਤਿਆਰ ਕਰ ਲਓ। ਉੱਥੇ ਤਿਆਰ ਕਰਨ ਲੱਗ ਪਏ। ਕੁਝ ਜਿਹੜੇ ਸੀਗੇ, ਉਹ ਹਰ ਵਿਅਕਤੀ ਜਿਹੜਾ ਸੀ ਪਿੰਡ ਦਾ, ਉਹ ਸਿੱਖ ਨੂੰ, ਇੱਕ ਨੂੰ, ਕਿਸੇ ਦੋ, ਉਹ ਆਪਣੇ ਨਾਲ ਲੈ ਕੇ ਗਿਆ, ਉਹਨੂੰ ਪ੍ਰਸ਼ਾਦਾ ਛਕਾਇਆ। ਪਰ ਇੱਕ ਪਰਿਵਾਰ ਅਜਿਹਾ ਸੀਗਾ ਕਿ ਉਹ ਬੜਾ ਗਰੀਬ ਸੀ, ਪਰ ਜਿਵੇਂ ਸ਼ਰੀਕਾਚਾਰੀ ਚ ਆਮ ਤੌਰ ਤੇ ਆਖਿਆ ਨੇ ਵੀ ਤੈਨੂੰ ਵੀ ਲਿਆਉਣਾ ਪਊਗਾ, ਇਹ ਤਾਂ ਫੈਸਲਾ ਸਾਰੇ ਪਿੰਡ ਵਾਸੀਆਂ ਦਾ ਕਿ ਤੈਨੂੰ ਛਕਾਉਣਾ ਪਊਗਾ। ਉਹ ਲੈ ਗਿਆ, ਪਰ ਹੁਣ ਘਰ ਵਿੱਚ ਗਰੀਬੀ ਆ। ਉਹਨੇ ਕੀ ਕੀਤਾ ਕਿ ਉਹਦਾ ਬੜੇ ਪਿਆਰ ਨਾਲ ਉਹਨੇ ਮੰਜੇ ਤੇ ਉਹਨੂੰ ਬਿਠਾਇਆ, ਉਹਦੇ ਜਿਹੜੇ ਪੈਰ ਵੀ ਧੋਤੇ, ਪੂੰਝੇ, ਹੱਥ ਧੁਆਏ, ਉਹਨੂੰ ਠੰਡਾ ਜਲ ਛਕਾਇਆ। ਔਰ ਫਿਰ ਉਹਨੇ ਸੁੱਕੇ ਪੀਲੂ ਸੀਗੇ, ਉਹਨੇ ਜਿਹੜੇ ਉਹਨਾਂ ਨੂੰ ਚੰਗੇ ਭਿਉਂ ਕੇ ਉਹਨੂੰ ਗਰਮ ਪਾਣੀ 'ਚ ਪਰਖਿਆ ਤੇ ਥੋੜ੍ਹੇ ਜਿਹੇ ਉਹ ਨਰਮ ਹੋਏ ਤਾਂ ਉਹੀ ਉਹਦੇ ਅੱਗੇ ਰੱਖ ਦਿੱਤੇ। ਮਲਾਗਰ ਸਿੰਘ ਸਿੱਖ ਦਾ ਨਾਂ ਸੀਗਾ। ਤੋ ਗੱਲ ਕੀ ਕਿ ਸਾਰੇ ਪ੍ਰਸ਼ਾਦੇ ਛਕ ਕੇ ਵਾਪਸ ਮੁੜ ਆਏ ਤਾਂ ਗੁਰੂ ਮਹਾਰਾਜ ਸਾਰਿਆਂ ਨੂੰ ਪੁੱਛਣ ਲੱਗੇ। ਅੱਜ ਪੁੱਛਦੇ ਨਹੀਂ, ਪਰ ਕਿਉਂਕਿ ਸਾਖੀ ਆ, ਸਮਝਾਉਣ ਲਈ ਆ, ਸਿੰਬਾਲਿਕ ਆ, ਤੋ ਇਸ ਲਈ ਜ਼ਿਕਰ ਆਉਂਦਾ ਕਿ ਮਹਾਰਾਜ ਪੁੱਛਣ ਲੱਗ ਪਏ ਸਿੱਖਾਂ ਨੂੰ ਕਿ ਤੁਸੀਂ ਕੀ ਕੁਝ ਛਕ ਕੇ ਆਏ ਜੇ? ਤੋ ਜੋ ਕੁਝ ਸਿੱਖ ਸਿੰਘ ਗਏ ਸੀਗੇ, ਸਾਰਿਆਂ ਨੇ ਦੱਸਣਾ ਸ਼ੁਰੂ ਕਰਤਾ। ਕੋਈ ਆਖੇ ਜੀ ਮੈਂ ਛਕ ਕੇ ਆਇਆ, ਕੋਈ ਮੈਂ ਛਕ ਕੇ ਆਇਆ। ਜਿਹੜਾ ਮਲਾਗਰ ਸਿੰਘ ਸੀ ਉਹ ਖਾਮੋਸ਼ ਰਿਹਾ। ਮਹਾਰਾਜ ਨੂੰ ਪੁੱਛਦੇ ਆ, ਭਾਈ ਵੀ ਤੂੰ ਕੋਈ ਨਹੀਂ ਬੋਲ ਰਿਹਾ ਸਿੰਘਾ, ਵੀ ਤੂੰ ਕੀ ਛਕ ਕੇ ਆਇਆ? ਉਹ ਕਹਿਣ ਲੱਗੇ, ਮਹਾਰਾਜ ਵੀ ਸੱਚ ਇਹ ਵੀ ਜਿਸ ਪ੍ਰਸ਼ਾਦਾ ਜਿਹੋ ਜਿਹੀ ਭਾਵਨਾ ਨਾਲ ਸਿੱਖ ਨੇ ਅੱਜ ਮੈਨੂੰ ਛਕਾਇਆ, ਮੈਂ ਜ਼ਿੰਦਗੀ ਵਿੱਚ ਐਸਾ ਪ੍ਰਸ਼ਾਦਾ ਨਹੀਂ ਛਕਿਆ, ਮੈਨੂੰ ਬੜਾ ਹੀ ਜਿਹੜਾ ਉਹ ਚੰਗਾ ਲੱਗਾ। ਜਿਹੜੇ ਪਿੰਡ ਦਾ ਵਾਲੇ ਸੀ ਉਹ ਦੇਖਿਆ, ਉਹਨਾਂ ਆਖਿਆ ਵੀ ਉਹਦੇ ਫਾਕੇ ਤੇ ਫਾਕਾ ਪੈਂਦਾ ਉਹਨੂੰ, ਉਹ ਆਪ ਉਹ ਜੁੜਦਾ ਨਹੀਂ ਤੇ ਸਿੱਖ ਨੂੰ ਕਿੱਥੇ ਕੈਸਾ ਛਕਾ ਤਾ। ਤੋ ਆਖਣ ਲੱਗੇ, ਮਹਾਰਾਜ ਵੀ ਇਹ ਜਿਹੜੇ ਵੀ ਕਹਿ ਰਹੇ ਆ ਵੀ ਇਹ ਠੀਕ ਨਹੀਂ ਲੱਗਦਾ। ਉਹ ਸਿੱਖ ਵੀ ਬੈਠਾ ਹੋਇਆ, ਉਹ ਵਿਚਾਰਾ ਸ਼ਰਮਿੰਦਗੀ ਮਹਿਸੂਸ ਕਰ ਰਿਹਾ। ਤੇ ਮਹਾਰਾਜ ਆਖਰ ਉਹਨੂੰ ਕਹੇ ਵੀ ਤੂੰ ਹੀ ਦੱਸ ਦੇ ਵੀ ਇਹ ਸਿੱਖ ਕਹਿ ਰਿਹਾ ਤੂੰ ਇਹ ਬਹੁਤ ਵਧੀਆ ਪ੍ਰਸ਼ਾਦਾ ਛਕਾਇਆ ਇਹਨੂੰ, ਇਹ ਕਹਿੰਦਾ ਐਸਾ ਪ੍ਰਸ਼ਾਦਾ ਮੈਂ ਛਕਿਆ ਕਿਤੇ ਨਹੀਂ, ਐਸੀ ਭਾਵਨਾ ਨਾਲ ਭਾਵ ਆ। ਤੇ ਇਹ ਪਿੰਡ ਵਾਲੇ ਕਹਿੰਦੇ ਆ ਕਿ ਨਹੀਂ, ਇਹ ਤਾਂ ਛਕਾ ਹੀ ਨਹੀਂ ਸਕਦਾ। ਤੇ ਮਹਾਰਾਜ ਉਹਨੂੰ ਪੁੱਛਦੇ ਆ ਕਿ ਤੂੰ ਦੱਸ। ਤੇ ਉਹ ਬੁਰੇ ਹੱਥ ਜੋੜਦਾ, ਕਹਿੰਦਾ, ਮਹਾਰਾਜ ਵੀ ਸੱਚ ਇਹ ਆ ਵੀ ਮੇਰੀ ਹੈਸੀਅਤ ਜਿਹੜੀ ਆ ਉਹ ਹੈ ਹੀ ਨਹੀਂ ਕੋਈ ਐਸਾ ਛਕਾਉਣ ਦੀ। ਮੈਂ ਤਾਂ ਇਹਨੂੰ ਜਿਹੜਾ ਉਹ ਜਲ ਛਕਾਇਆ, ਤਾਂ ਮੇਰੇ ਕੋਲ ਜੋ ਕੁਝ ਸੀ ਮੇਰੇ ਕੋਲ, ਮੈਂ ਉਹੀ ਇਹਨੂੰ ਛਕਾਇਆ।
ਤਾਂ ਮਹਾਰਾਜ ਉਹਦੇ ਬੜੇ ਪ੍ਰਸੰਨ ਹੁੰਦੇ ਆ ਔਰ ਸਿੱਖ ਨੂੰ ਸ਼ਾਬਾਸ਼ ਦਿੰਦੇ ਆ। ਫਿਰ ਸਾਰਿਆਂ ਨੂੰ ਸੰਬੋਧਨ ਕਰਕੇ ਕਹਿੰਦੇ ਆ ਕਿ ਜੇ ਘਰ ਹੁੰਦਿਆਂ ਤੁਸੀਂ ਕੋਈ ਲੋੜਵੰਦ ਆਉਂਦਾ, ਉਹਨੂੰ ਨਹੀਂ ਛਕਾਉਂਦੇ ਤੇ ਤੁਸੀਂ ਦੋਸ਼ੀ ਹੋ, ਜੇ ਤੁਹਾਡੇ ਕੋਲ ਹੈਗਾ। ਪਰ ਦੂਜੇ ਪਾਸੇ ਜੇਕਰ ਤੁਹਾਡਾ ਨਹੀਂ ਛਕਣ ਵਾਲਾ ਜਿਹੜਾ ਆਇਆ, ਉਹ ਜ਼ਿੱਦ ਕਰੇ, ਹਠ ਕਰੇ ਕਿ ਨਹੀਂ, ਤੁਹਾਨੂੰ ਤਾਂ ਛਕਾਉਣਾ ਪਊਗਾ, ਤਾਂ ਉਹ ਦੋਸ਼ੀ ਆ, ਇਹ ਸਿੱਖੀ ਨਹੀਂ। ਤਾਂ ਇੱਥੇ ਮਤਲਬ ਕਿਸ ਤਰ੍ਹਾਂ ਨਾਲ ਉਹਦਾ ਜਿਹੜਾ ਪਰਦਾ ਢੱਕ ਰਿਹਾ, ਉਹ ਦੇਖ ਕੇ ਅਣਡਿੱਠ ਕਰ ਰਿਹਾ, ਮਤਲਬ ਇੱਕ ਪੱਖ ਆ ਉਹਦਾ, ਪਹਿਲੂ ਆ।
ਠੀਕ ਹੈ।
ਉਹਦੇ ਚ ਕਿਸੇ ਦਾ ਨੁਕਸਾਨ ਨਹੀਂ ਕੋਈ। ਉਹ ਜੋ ਉਹਦਾ ਜਿਹੜਾ ਉਹ ਪਰਦਾ ਢੱਕ ਰਿਹਾ ਵੀ ਗਰੀਬ ਆ, ਪਰ ਉਹਦੀ ਅੰਦਰ ਜਿਹੜੀ ਭਾਵਨਾ, ਸ਼ਰਧਾ, ਉਹ ਉਹਦੇ ਸਾਹਮਣੇ, ਦੂਜੇ ਦੇ ਸਾਹਮਣੇ ਉਹਨੂੰ ਨਸ਼ਰ ਕਰਕੇ, ਉਜਾਗਰ ਕਰਕੇ ਉਹਦਾ ਮਜ਼ਾਕ ਨਹੀਂ ਬਣਾਉਣਾ ਚਾਹੁੰਦਾ। ਤਾਂ ਬਹੁਤ ਸਾਰੇ ਸਾਡੇ ਜੀਵਨ ਵਿੱਚ, ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਐਸੀ ਘਟਨਾ ਆਉਂਦੀਆਂ।
ਠੀਕ ਹੈ।
ਅਸੀਂ ਦੇਖਦੇ ਹਾਂ ਕਿ ਉਹਨਾਂ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ।
ਰਾਈਟ।
ਪਰ ਅਸੀਂ ਕੀ ਆ ਕਿ ਅਸੀਂ ਉਹਨੂੰ ਨੀਵਾਂ ਦਿਖਾਉਣ ਲਈ, ਖਿੱਲੀ ਉਡਾਉਣ ਲਈ, ਉਹ ਜਿਹੜੀ ਆ ਅਸੀਂ ਉਹ ਜਗ ਜ਼ਾਹਰ ਕਰਨ ਵਿੱਚ ਖੁਸ਼ੀ ਮਹਿਸੂਸ ਕਰਦੇ ਹਾਂ। ਅੱਜ ਦੇ ਸੋਸ਼ਲ ਮੀਡੀਆ ਦੇਖੋ ਤੁਸੀਂ, ਕਿ ਕੋਈ ਸਧਾਰਨ ਕਿਸੇ ਦਾ ਜਿਹੜਾ ਜੇ ਕੋਈ ਤਨ ਦਾ ਕੋਈ ਅੰਗ ਜਿਹੜਾ ਪ੍ਰਾਈਵੇਟ ਅੰਗ ਮੰਨ ਲਓ, ਕੋਈ ਥੋੜ੍ਹਾ ਬਹੁਤਾ ਕਿਸੇ ਦਾ ਬੇਧਿਆਨੀ ਵਿੱਚ ਜੇ ਕਿਸੇ ਨਜ਼ਰ ਆ ਗਿਆ, ਤਾਂ ਅਸੀਂ ਪੂਰਾ ਉਹ ਢੰਡੋਰਾ ਪਿੱਟਣ, ਉਹ ਫੋਟੋ ਖਿੱਚ ਕੇ ਪਾ ਦਿੰਦੇ ਹਾਂ, ਦੇਖੋ ਜੀ।
ਹਾਂਜੀ।
ਵੀ ਕੋਈ ਗੱਲਾਂ ਅਵਾਇਡ ਕੀਤੀਆਂ ਜਾ ਸਕਦੀਆਂ, ਉਹਨਾਂ ਕੋਈ ਫਾਇਦਾ ਨਹੀਂ ਕਿਸੇ ਦਾ।
ਠੀਕ।
ਬਸ ਸਾਡਾ ਵੀ ਨਹੀਂ, ਨਾ ਕਿਸੇ ਹੋਰ ਦਾ। ਉਹਦੇ ਨਾਲ ਕੀ ਹੈ ਕਿ ਜਿਹੜਾ ਦੂਜਾ ਉਹ ਸ਼ਰਮਿੰਦਗੀ ਹੁੰਦੀ ਆ।
ਠੀਕ।
ਕਿਉਂਕਿ ਇੱਕ ਤਾਂ ਪਹਿਲੂ ਜਿਹੜਾ ਦੇਖ ਕੇ ਕਰਨ ਦਾ ਇਹ ਆ ਕਿ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ, ਕਿਸੇ ਦੀ ਗਰੀਬੀ ਆ, ਚਾਹੇ ਕੋਈ ਹੋਰ ਮਜਬੂਰੀ ਆ, ਅਸੀਂ ਮਤਲਬ ਇਹ ਰੁਚੀ ਨਾ ਰੱਖੀਏ ਕਿ ਅਸੀਂ ਹਰ ਵੇਲੇ ਜਿਹੜਾ ਉਹਨੂੰ ਨਸ਼ਰ ਉਹਦਾ ਮੌਜ਼ੂ ਕਚਣਾ ਜਾਂ ਮਜ਼ਾਕ ਦਾ ਵਿਸ਼ਾ ਬਣਾਉਣਾ।
ਹਾਂਜੀ।
ਐਸਾ ਨਹੀਂ ਕਰਨਾ। ਇਸ ਲਈ ਗੁਰਬਾਣੀ ਸਾਨੂੰ ਸੇਧ ਮਿਲਦੀ ਆ, ਜਿਹੜੀ ਇਹ ਰੁਚੀ ਆ, ਇਹ ਮਨਮੁਖਾਂ ਵਾਲੀ ਰੁਚੀ ਆ। ਇਸ ਲਈ ਕਿ ਜੋ ਨਿੰਦਕ ਦੇਖੈ ਚਿੱਦਰ ਤੋ ਨਿੰਦਕ ਉਮਾਹੈ। ਗੁਰਬਾਣੀ ਦਾ ਇੱਕ ਪਾਵਨ ਫਰਮਾਨ ਆ ਕਿ ਜਿਹੜਾ ਨਿੰਦਕ ਵਿਅਕਤੀ ਆ, ਉਹ ਜਦੋਂ ਦੂਜਿਆਂ ਦੀ ਕਮਜ਼ੋਰੀ ਕੋਈ ਦੇਖਦਾ, ਜਿੱਦਾਂ ਮਹਾਰਾਜ ਫਰਮਾਉਂਦੇ ਆ ਪਾਵਨ ਫਰਮਾਨ ਵਿੱਚ, ਜੋ ਦੇਖੈ ਛਿਦਰ ਤੋ ਨਿੰਦਕ ਉਮਾਹੈ, ਭਲੋ ਦੇਖ ਦੁੱਖ ਭਰੀਐ। ਕਿ ਆਮ ਜਿਹੜਾ ਮਨੁੱਖ ਮਨਮੁਖ ਆ, ਰੱਬ ਨਾਲ ਟੁੱਟਾ ਹੋਇਆ ਮਨੁੱਖ ਆ, ਉਹ ਜਦੋਂ ਕਿਸੇ ਦੀ ਕੋਈ ਗਲਤੀ ਵੇਖਦਾ, ਕਮਜ਼ੋਰੀ ਵੇਖਦਾ, ਤਾਂ ਦੇਖ ਕੇ ਉਹਨੂੰ ਬੜੀ ਚਾਅ ਚੜ੍ਹਦਾ, ਖੁਸ਼ ਹੁੰਦਾ। ਔਰ ਫਿਰ ਜਿੰਨਾ ਚਿਰ ਢੰਡੋਰਾ ਨਾ ਪਿੱਟ ਲਵੇ, ਓਨਾ ਚਿਰ ਉਹਨੂੰ ਚੈਨ ਨਹੀਂ ਆਉਂਦਾ।
ਠੀਕ।
ਉਹਨੂੰ ਇੰਝ ਆਖੀਏ ਪ੍ਰਸ਼ਾਦਾ ਨਹੀਂ ਪਚਦਾ, ਜਿੰਨਾ ਚਿਰ ਉਹ ਵੱਧ ਤੋਂ ਵੱਧ ਲੋਕਾਂ ਨੂੰ ਦੱਸ ਨਾ ਦੇਵੇ। ਉਹ ਅੱਜ ਦਾ ਬੜਾ ਸੌਖਾ, ਚਾਹੇ ਤਾਂ ਟੈਲੀਫੋਨ ਕਰ ਲਵੋ ਜਾਂ ਸੋਸ਼ਲ ਮੀਡੀਆ ਰਾਹੀਂ ਤੁਸੀਂ ਪਾ ਦਿਓ ਤੇ ਲਾ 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 ਹੋ ਜਾਂਦੀ ਆ।
ਹਾਂਜੀ।
ਬਹੁਤ ਸਾਰੇ ਐਸੇ ਜਿਹੇ ਘਟਨਾਵਾਂ ਵਾਪਰਦੀਆਂ ਅੱਜ ਦੇ ਯੁੱਗ ਵਿੱਚ ਦੇਖਦੇ ਹਾਂ ਅਸੀਂ ਕਿ ਜਦੋਂ ਕਿਸੇ ਪਰਿਵਾਰ ਦੀਆਂ ਛੋਟੀਆਂ ਮੋਟੀਆਂ ਘਟਨਾਵਾਂ ਜਿਹੜੀਆਂ ਉਹ ਅਸੀਂ ਜਦੋਂ ਸ਼ੇਅਰ ਕਰ ਦਿੰਦੇ ਹਾਂ, ਜਿਹਦੇ ਨਾਲ ਕਿਸੇ ਨੂੰ ਕੋਈ ਲਾਭ ਨਹੀਂ ਹੋ ਰਿਹਾ, ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋ ਰਿਹਾ, ਪਰ ਜਿਸ ਵਿਅਕਤੀ ਨਾਲ ਸੰਬੰਧਿਤ ਆ, ਉਹਦੀ ਕਈ ਵਾਰ ਜ਼ਿੰਦਗੀ ਜਿਹੜੀ ਆ ਉਹ ਨਰਕ ਬਣ ਜਾਂਦੀ ਆ।
ਹਾਂਜੀ।
ਠੀਕ।
ਤੇ ਜਿਹੜਾ ਦੇਖ ਕੇ ਅਣਡਿੱਠ ਕਰਨ ਦਾ ਹੈ, ਉਹ ਇਹੋ ਜਿਹੀ ਗੱਲਾਂ।
ਇਹੋ ਜਿਹੀ ਗੱਲ, ਠੀਕ।
ਇਹ ਨਹੀਂ ਕਿ ਕੋਈ ਮੰਨ ਲਓ ਕੋਈ ਚੋਰੀ ਕਰ ਰਿਹਾ, ਹੇਰਾਫੇਰੀ ਕਰ ਰਿਹਾ, ਬੇਈਮਾਨੀ ਕਰ ਰਿਹਾ, ਕੋਈ ਹੋਰ ਕੁਕਰਮ ਕਰ ਰਿਹਾ, ਉਹਨੂੰ ਦੇਖ ਕੇ ਅਣਡਿੱਠ ਕਰਨ ਦੀ ਗੱਲ ਨਹੀਂ।
ਠੀਕ।
ਘੱਟੋ ਘੱਟ ਸਿੱਖੀ ਜੀਵਨ ਜਾਚ ਦਾ ਇਹ ਹਿੱਸਾ ਨਹੀਂ।
ਨਹੀਂ, ਈਵਨ ਮੈਂ ਥੋੜ੍ਹਾ ਜਿਹਾ ਇਹਦੇ ਚ ਐਡ ਕਰਦਾ, ਗੁਰੂ ਤੇਗ ਬਹਾਦਰ ਜੀ ਨੇ ਤਾਂ ਸੁਣ ਕੇ ਵੀ ਅਣਡਿੱਠ ਨਹੀਂ ਕੀਤਾ। ਸੁਣੀ ਹੈ ਨਾ ਗੱਲ, ਉਹਨਾਂ ਦੀ ਤਕਲੀਫ ਸੁਣੀ ਤੇ ਉਹਨੂੰ ਹੀ ਡਿੱਠਿਆ ਨਾ। ਅਜੇ ਤਾਂ ਉਹ ਤਾਂ ਦੇਖ ਕੇ ਵੀ ਅਣਡਿੱਠ ਨਹੀਂ ਹੈ। ਉਹਨਾਂ ਸੁਣ ਕੇ ਉਹਨਾਂ ਦੀ ਪ੍ਰੋਬਲਮ ਨੂੰ ਫੀਲ ਕਰਕੇ ਐਮਪੈਥੀ ਖੁਦ ਵਿੱਚ ਉਹਦੇ ਚ ਆ ਗਏ।
ਹਾਂ, ਦੇਖੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਬੜਾ ਵਧੀਆ ਨੁਕਤਾ ਕਿ ਜਦੋਂ ਦੇਖ ਕੇ ਅਣਡਿੱਠ ਦੀ ਗੱਲ ਕਰਦੇ ਹਾਂ, ਸਿਰਫ ਦੇਖਣ ਦੀ ਗੱਲ ਨਹੀਂ ਗੀ।
ਮਤਲਬ ਦੇਖਣ ਦੀ ਗੱਲ ਨਹੀਂ।
ਮਤਲਬ ਇੱਕ ਆਪਾਂ ਕਹਿੰਦੇ ਹਾਂ ਫਰੇਜ਼ ਆ ਇੱਕ ਕਿਸਮ ਦੀ, ਕਿ ਜਿਹਦੇ ਵੀ ਦੇਖੋ ਕਿ ਭਾਵੇਂ ਉਹ ਸੁਣ ਕੇ ਆ, ਪੜ੍ਹ ਕੇ ਆ, ਦੇਖ ਕੇ ਆ ਜਾਂ ਮਹਿਸੂਸ ਕਰਕੇ ਆ, ਜਿਹੜਾ ਜੋ ਵੀ ਜਿਹੜੇ ਸਾਡੇ ਅੰਦਰ ਸੈਂਸਸ ਜਿਹੜੀਆਂ ਹੈਗੀਆਂ, ਇਹਨਾਂ ਰਾਹੀਂ ਜੋ ਕੋਈ ਅਸੀਂ ਗਿਆਨ ਹਾਸਲ ਕਰਦੇ ਹਾਂ।
ਫਰੇਜ਼ ਹੈ। ਮਹਿਸੂਸ ਕੀਤਾ ਉਹਨਾਂ ਨੇ।
ਹਾਂਜੀ। ਈਵਨ ਕਈ ਵਾਰ ਦੱਸਿਆ ਤੁਹਾਨੂੰ ਕਿ ਸਧਾਰਨ ਗੱਲਾਂ ਹੁੰਦੀਆਂ, ਘਰਾਂ ਵਿੱਚ ਹੁੰਦੀਆਂ, ਅਸੀਂ ਜਿਹੜੀਆਂ ਉਹ ਉਹਨਾਂ ਨੂੰ ਦੇਖ ਕੇ ਅਸੀਂ ਉਹ ਜਗ ਜ਼ਾਹਰ ਕਰਕੇ ਉਹਨਾਂ ਦੇ ਜੀਵਨ ਨੂੰ ਨਰਕ ਬਣਾ ਦਿੰਦੇ ਹਾਂ। ਤੋ ਦੇਖੋ, ਗੁਰੂ ਸਾਹਿਬ ਨੇ ਸਾਨੂੰ ਇਹੋ ਜਿਹੀ ਰੁਚੀ ਦਾ ਮਾਲਕ ਨਹੀਂ ਬਣਾਇਆ। ਫਿਰ ਦੂਜਾ ਪਹਿਲੂ ਜਿਹੜਾ ਇੱਕ ਹੋਰ ਆ ਕਿ ਅਸੀਂ ਕਿਹਨਾਂ ਦੀਆਂ ਗਲਤੀਆਂ ਨਜ਼ਰਅੰਦਾਜ਼ ਕਰਦੇ ਹਾਂ? ਬੱਚਿਆਂ ਦੀ ਕਰਦੇ ਹਾਂ, ਜਿਹੜੇ ਸਾਡੇ ਆਪਣੇ ਆ। ਹਾਂਜੀ। ਅਸੀਂ ਅਕਸਰ ਉਹ ਬੱਚੇ ਗਲਤੀਆਂ ਵੀ ਕਰ ਜਾਂਦੇ ਆ, ਅਸੀਂ ਪਰਦਾ ਪਾਉਂਦੇ ਹਾਂ। ਪਰ ਇਹਦਾ ਮਤਲਬ ਜਿਹੜੇ ਸਾਡੇ ਆਪਣੇ ਆ, ਜਿਨ੍ਹਾਂ ਸਾਡਾ ਹਿੱਤ ਜੁੜੇ ਹੋਏ ਆ ਜਾਂ ਆਪਣਾਪਨ ਜੁੜਿਆ ਹੋਇਆ, ਅਸੀਂ ਉਹਨਾਂ ਉੱਤੇ ਪਰਦਾ ਪਾਉਂਦੇ ਹਾਂ, ਪਰ ਦੂਜਿਆਂ ਦੀ ਜਿਹੜੀਆਂ ਉਹ ਅਸੀਂ ਢੰਡੋਰਾ ਪਿੱਟਦੇ ਹਾਂ। ਇੱਥੇ ਇੱਕ ਇਹ ਵੀ ਗੱਲ ਜ਼ਾਹਰ ਹੁੰਦੀ ਆ, ਪ੍ਰਗਟ ਹੁੰਦੀ ਆ ਕਿ ਅਸੀਂ ਜਿਹੜਾ ਸਾਡੇ ਅੰਦਰ ਇਹ ਰੁਚੀ ਨਹੀਂ ਹੋਣੀ ਚਾਹੀਦੀ। ਅਸੀਂ ਜਿਹੜੇ ਆਪਣੇ ਆ, ਕੀ ਕਰਦੇ ਆ, ਕਿਸੇ ਨੂੰ ਪਰਦਿਆਂ ਦੱਸ ਦਿੰਦੇ ਆ, ਭਾਈ ਆਹ ਗੱਲ ਤੇਰੀ ਗਲਤੀ ਆ। ਠੀਕ। ਆਪਾਂ ਇਹ ਸਮਝਣਾ, ਅਸੀਂ ਉਹਦੀ ਗਲਤੀ ਦੇਖ ਕੇ ਅਸੀਂ ਜੇ ਸਹੀ ਹਿੱਤੂ ਆ, ਉਹਦੇ ਹਿਤੈਸ਼ੀ ਆ, ਤਾਂ ਉਹਨੂੰ ਦੱਸਦੇ ਆ ਕਿ ਭਾਈ ਆਹ ਜਿਹੜਾ ਕੰਮ ਆ ਜਾਂ ਤੂੰ ਆਹ ਕਿਹਾ ਜਾਂ ਇਹ ਕਰ ਰਿਹਾ, ਇਹ ਗਲਤ ਆ, ਇਹਦੇ ਨਾਲ ਤੇਰੀ ਬਦਨਾਮੀ ਹੋਊਗੀ, ਹਾਸੀ ਹੋਊਗੀ। ਤਾਂ ਆਪਣਾ ਆਪਣਾਪਨ ਇਸ ਰੂਪ ਵਿੱਚ ਜ਼ਾਹਰ ਕਰਦੇ ਆ। ਪਰ ਜਿਹੜੇ ਦੂਜੇ ਆ, ਦੂਜਿਆਂ ਦੇ ਅਸੀਂ ਭਾਲਦੇ ਆ, ਲੱਭਦੇ ਆ। ਕਈ ਵਾਰ ਐਸਾ ਦੇਖੋ ਕਿ ਅਸੀਂ ਜਿਨ੍ਹਾਂ ਕਰਕੇ ਦੂਜਿਆਂ ਨੂੰ ਭੰਡਦੇ ਆ, ਜਿਨ੍ਹਾਂ ਦੀਆਂ ਕਮਜ਼ੋਰੀਆਂ ਨੂੰ ਜਗ ਜ਼ਾਹਰ ਕਰਦੇ ਆ, ਹਾਂਜੀ, ਉਤਸੁਕ ਹੁੰਦੇ ਆ, ਅਸੀਂ ਖੁਦ ਉਹਨਾਂ ਗਲਤੀਆਂ ਦੇ ਸ਼ਿਕਾਰ ਹੁੰਦੇ ਆ। ਉਹਨਾਂ ਤੇ ਅਸੀਂ ਪਰਦਾ ਪਾਉਂਦੇ ਆ, ਪਰ ਦੂਜਿਆਂ ਦੀ ਉਹ ਲੱਭਦੇ ਆ। ਘੱਟੋ ਘੱਟ ਗੁਰੂ ਸਾਹਿਬ ਨੇ ਸਾਨੂੰ ਇਸ ਰਾਹ ਉੱਤੇ ਨਹੀਂ ਤੋਰਿਆ। ਇਸ ਲਈ ਦਾ ਦੇਖ ਕੇ ਅਣਡਿੱਠ ਕਰਨਾ, ਜਿਹਦੇ ਵਿੱਚ ਇਹ ਸੀਮਤ ਜਿਹਾ ਇੱਕ ਭਾਵ ਆ ਇੱਕ, ਇਹਦੇ ਵਿੱਚ ਜਿਹੜਾ ਇਹ ਆਮ ਬੰਦਾ ਕਰ ਵੀ ਨਹੀਂ ਸਕਦਾ। ਇਸ ਲਈ ਜਸਵੰਤ ਸਿੰਘ ਨੇਕੀ ਉਹਨਾਂ ਦੀ ਇੱਕ ਪੁਸਤਕ ਆ, ਹਾਂਜੀ, ਉਹਦੇ ਵਿੱਚ ਇਹਨਾਂ ਨੇ ਬੜਾ ਖੂਬਸੂਰਤ ਲਿਖਿਆ ਹੋਇਆ ਇਹਦੇ ਬਾਰੇ। ਉਹਨਾਂ ਨੇ ਇੱਕ ਪੱਖ ਰੱਖਿਆ, ਜਿਸ ਪੱਖ ਦੀ ਆਪਾਂ ਹੁਣ ਚਰਚਾ ਕਰ ਰਹੇ ਹਾਂ, ਦੂਜਾ ਪਹਿਲੂ ਦਾ ਆਪਾਂ ਅੱਗੇ ਚਰਚਾ ਕਰਾਂਗੇ। ਉਹਦੇ ਵਿੱਚ ਲਿਖਦੇ ਆ ਕਿ ਦੇਖ ਕੇ ਅਣਡਿੱਠ ਕਰਨਾ ਗੁਰਮਤਿ ਦੇ ਮਾਰਗ ਤੇ ਚੱਲਣ ਵਾਲਿਆਂ ਦਾ ਇੱਕ ਉਘੜਵਾਂ ਲੱਛਣ ਹੈ।
ਗੁਰਦੇਵ ਗੁਰਸਿੱਖਾਂ ਦੇ ਕੰਠ ਰੂਪੀ ਹਿਰਦੇ ਵਿੱਚ ਦੈਵੀ ਗੁਣਾਂ ਦੇ ਹਾਰ ਵਿੱਚ ਦੂਜਿਆਂ ਦੇ ਐਬ ਤੇ ਪਰਦਾ ਪਾਉਣ ਦਾ ਗੁਣ ਰੂਪੀ ਫਲ ਵੀ ਵੇਖਣਾ ਚਾਹੁੰਦੇ ਹਨ। ਇਹ ਨੇਕੀ ਹੋਰਾਂ ਦੇ ਵਿਚਾਰ ਆ।
ਠੀਕ।
ਇੱਕ ਅਜਿਹਾ ਆਤਮਿਕ ਗੁਣ ਹੈ ਜਿਸ ਦੀ ਮਹੱਤਤਾ ਨੂੰ ਆਤਮਿਕ ਜ਼ਿੰਦਗੀ ਜਿਉਣ ਵਾਲਾ ਹੀ ਸਮਝਦਾ ਹੈ। ਨਿਰਸੰਦੇਹ ਆਪਣੀ ਮੱਤ ਨੂੰ ਮੁੱਖ ਰੱਖਣ ਵਾਲੇ ਮਨਮਤੀਏ ਇਸ ਦੈਵੀ ਗੁਣ ਦੀ ਅਹਿਮੀਅਤ ਨੂੰ ਨਹੀਂ ਸਮਝ ਸਕਦੇ, ਕਿਉਂਕਿ ਹੋਰਨਾਂ ਦੇ ਔਗਣਾਂ ਨੂੰ ਨਜ਼ਰ ਅੰਦਾਜ਼ ਕਰ ਸਕਣਾ ਵੱਡੇ ਆਤਮ ਬਲ ਦੀ ਨਿਸ਼ਾਨੀ ਹੈ। ਔਰ ਫਿਰ ਆਖਦੇ ਹਨ ਕਿ ਇਹ ਮਨੁੱਖੀ ਆਤਮਾ ਦੇ ਇੱਕ ਅਤਿ ਕੋਮਲ ਪ੍ਰਾਪਤੀ ਹੈ ਅਤੇ ਉਦਾਰ ਪਹੁੰਚ ਹੈ। ਵੇਖ ਕੇ ਅਣਡਿੱਠ ਕਰਨ ਵਾਲੇ ਦਾ ਹਿਰਦਾ ਬ੍ਰਹਮੰਡ ਜਿੱਡਾ ਮੋਕਲਾ ਹੁੰਦਾ ਹੈ, ਪਰ ਉਸ ਵਿੱਚ ਹੋਰਨਾਂ ਦੇ ਔਗਣ ਟਿਕਾਣ ਜੋਗੀ ਰਤਾ ਜਿੰਨੀ ਵੀ ਥਾਂ ਨਹੀਂ ਹੁੰਦੀ। ਕਿ ਉਹਨਾਂ ਨੇ ਇਹਦਾ ਕਿ ਪੱਖ ਜਿਹੜਾ ਆਮ ਸਮਝਿਆ ਜਾਂਦਾ, ਉਹਨੂੰ ਉਹਨਾਂ ਬੜੇ ਖੂਬਸੂਰਤ ਸ਼ਬਦਾਂ ਰਾਹੀਂ ਬਿਆਨਿਆ ਹੋਇਆ।
ਠੀਕ ਹੈ।
ਆਪਾਂ ਜਿਹੜਾ ਦੂਜਾ ਪਹਿਲੂ ਆ, ਥੋੜ੍ਹੀ ਉਹਦੀ ਚਰਚਾ ਕਰ ਲਈਏ।
ਹਾਂਜੀ।
ਇਹ ਤੇ ਜਿਹੜਾ ਆਮ ਸਮਝਿਆ ਜਾਂਦਾ।
ਹਾਂਜੀ।
ਆਪਾਂ ਦੋਵਾਂ ਦੀ ਚਰਚਾ ਕੀਤੀ ਆ।
ਹਾਂਜੀ।
ਇੱਕ ਜਿਹੜੇ ਕਿ ਸਮਝਦੇ ਆ ਕਿ ਜਿਹੜਾ ਵੀ ਇਹ ਗੁਰਮਤਿ ਦੇ ਆਸ਼ੇ ਅਨੁਕੂਲ ਨਹੀਂ।
ਹਾਂਜੀ।
ਦੂਜਾ ਜਿਹੜਾ ਹੈਗਾ, ਜਿਹਦਾ ਭਾਵ ਸਮਝਦੇ ਆ ਕਿ ਕਿਸੇ ਦੇ ਦੁੱਖ ਨੂੰ ਦੇਖ ਕੇ ਅਣਡਿੱਠ ਕਰਨਾ ਜਾਂ ਕਿਸੇ ਦੇ ਕੁਕਰਮਾਂ ਤੇ ਪਰਦਾ ਪਾਉਣਾ। ਆਪਾਂ ਇਹਨਾਂ ਤਿੰਨਾਂ ਦੂਜੇ ਪਹਿਲੂ ਥੋੜ੍ਹੀ ਵਿਸਤਾਰ ਨਾਲ ਚਰਚਾ ਕੀਤੀ ਆ। ਤੀਜੇ ਵੱਲ ਆਉਂਦੇ ਆ ਕਿ ਦੇਖ ਕੇ ਅਣਡਿੱਠ ਕਰਨਾ, ਕਿ ਅਸੀਂ ਜਾਣਦੇ ਹਾਂ ਕਿ ਜਿਹੜਾ ਸੱਚ ਦਾ ਰਾਹ ਜਿਹੜਾ, ਇਹ ਰਾਹ ਬੜਾ ਬਿਖਮ ਮਾਰਗ ਆ। ਇਸ ਰਾਹ ਤੇ ਚੱਲਿਆਂ ਸਾਨੂੰ ਜਿਹੜੇ ਸਾਡੀ ਜੈ ਜੈਕਾਰ ਨਹੀਂ ਹੋਣ ਲੱਗੀ, ਫੁੱਲਾਂ ਦੀਆਂ ਮਾਲਾਂ ਨਹੀਂ ਪੈਣੀਆਂ, ਬਲਕਿ ਸਾਡਾ ਵਿਰੋਧ ਹੋਣਾ। ਲੋਕਾਂ ਨੇ ਜਿਹੜਾ ਉਹ ਕਈ ਤਰ੍ਹਾਂ ਦੇ ਊਝਾਂ ਵੀ ਲਾਉਣੀਆਂ।
ਠੀਕ।
ਹੋਰ ਕਈ ਢੰਗਾਂ ਸਾਡੇ ਵਾਸਤੇ ਵੀ ਰੁਕਾਵਟਾਂ ਪਾਉਣੀਆਂ, ਪਰ ਇਹ ਦੇਖ ਕੇ ਵੀ ਉਹ ਆਪਣੇ ਰਾਹ ਦਾ, ਆਪਣੇ ਆਦਰਸ਼ ਦਾ ਤਿਆਗ ਨਹੀਂ ਕਰਦੇ।
ਠੀਕ।
ਉਹ ਬੜੀ ਦ੍ਰਿੜਤਾ ਨਾਲ, ਅਡੋਲਤਾ ਨਾਲ ਉਸ ਰਾਹ ਉੱਤੇ ਤੁਰੇ ਜਾਂਦੇ ਆ। ਉਹ ਗੁਰੂ ਸਾਹਿਬ ਦੇ ਪਾਵਨ ਫਰਮਾਨ ਆ ਕਿ ਸੰਤਨ ਅਵਰ ਨਾ ਕਾਹੂ ਜਾਣੀ, ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ। ਉਹ ਬੇਪਰਵਾਹ ਹੈਗੇ ਇਹਨਾਂ ਗੱਲਾਂ ਤੋਂ। ਲੋਕੀ ਕੀ ਕਹਿੰਦੇ ਆ, ਜਿਵੇਂ ਕਿ ਨਿੰਦੋ ਨਿੰਦੋ ਲੋਕ ਮੋਕੋ ਨਿੰਦੋ, ਜਿਵੇਂ ਕਬੀਰ ਸਾਹਿਬ ਕਹਿੰਦੇ ਆ। ਉਹ ਕਬੀਰ ਸਾਹਿਬ ਸੱਚ ਦੇ ਰਾਹ ਤੇ ਤੁਰੇ ਜਾ ਰਹੇ ਆ।
ਹਾਂਜੀ।
ਪਰ ਲੋਕੀ ਉਹਨਾਂ ਨੂੰ, ਉਹਨਾਂ ਦੀ ਬਦਨਾਮੀ ਵੀ ਕਰ ਰਹੇ ਆ, ਕਈ ਤਰ੍ਹਾਂ ਦੀ ਊਝਾਂ ਲਾ ਕੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਡਰ ਕੇ, ਘਬਰਾ ਕੇ ਉਸ ਰਾਹ ਦਾ ਤਿਆਗ ਨਹੀਂ ਕਰਦੇ। ਉਹ ਲੋਕਾਂ ਦੀ ਇਹਨਾਂ ਦੀ ਦੰਦ ਕਥਾਵਾਂ ਜੋ ਊਝਾਂ, ਉਹਨਾਂ ਦੀ ਕੇਅਰ ਨਹੀਂ ਕਰਦੇ। ਔਰ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਬਾਰੇ ਦੇਖੋ, ਅਸੀਂ ਦੇਖਦੇ ਹਾਂ ਕਿ ਮਹਾਰਾਜ ਦੇ ਆਪਣੇ ਬਚਨ ਆ, ਕੋਈ ਆਖੈ ਭੂਤਨਾ ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਪਰ ਆਖਦੇ ਆ ਕਿ ਭਇਆ ਦੀਵਾਨਾ ਸ਼ਾਹ ਕਾ ਨਾਨਕ ਬਹੁ ਰਾਣਾ, ਹਉ ਹਰ ਬਿਨ ਅਵਰ ਨਾ ਜਾਣਾ। ਉਹ ਕਹਿੰਦਾ ਦੀਵਾਨਾ ਹੈਗਾ, ਮੈਂ ਸ਼ਾਹ ਦਾ ਦੀਵਾਨਾ। ਪਰ ਲੋਕੀ ਜਿਹੜੇ ਉਹ ਆਪਣੇ ਢੰਗ ਨਾਲ, ਪਰ ਗੁਰੂ ਸਾਹਿਬ ਉਹਨਾਂ ਦੀ ਗੱਲਾਂ ਸੁਣ ਕੇ ਕਿ ਮੈਨੂੰ ਇਹ ਭੂਤਨਾ ਆਖਦੇ ਆ, ਬੇਤਾਲਾ ਆਖਦੇ ਆ, ਇਹ ਗਏ ਗੁਜ਼ਰੇ ਆਖਦੇ ਆ, ਪਰਵਾਹ ਨਹੀਂ ਕਰਦੇ।
ਦੇਖੋ, ਸਾਡੇ ਜਿਹੜੇ ਸਿੰਘ ਸਭਾ ਲਹਿਰ ਚਲੀ ਆ, ਗਿਆਨੀ ਦਿੱਤ ਸਿੰਘ ਜੀ, ਹਾਂਜੀ। ਹੁਣ ਉਹ ਸੋ ਕਾਲਡ ਪਛੜੀ ਜਾਤ ਵਿੱਚੋਂ ਸੀ, ਪਰ ਉਹਨਾਂ ਨੇ ਜਿਸ ਤਰ੍ਹਾਂ ਨਾਲ ਉਸ ਸਮੇਂ ਪ੍ਰਚਾਰ ਖੇਤਰ ਵਿੱਚ ਜੋ ਯੋਗਦਾਨ ਪਾਇਆ, ਉਹ ਬਹੁਤ ਵਿਰਲਿਆਂ ਦੇ ਹਿੱਸੇ ਵਿੱਚ ਆਇਆ। ਜਿਹੜੇ ਕਥਿਤ ਜਿਹੜੇ ਉੱਚ ਜਾਤੀ ਆ, ਉਹਨਾਂ ਨੂੰ ਤਾਹਨੇ ਮਿਹਣੇ ਮਾਰਦੇ ਸੀ ਕਿ ਇਹ ਜਿਹੜਾ ਹੈਗਾ, ਇਹ ਫਲਾਣੀ ਜ਼ਾਤ ਦਾ ਨਾਂ ਲੈ ਕੇ ਉਹ ਕਈ ਤਰ੍ਹਾਂ ਦੇ ਉਹਨਾਂ ਤਾਹਨੇ ਮਿਹਣੇ ਮਾਰਦੇ। ਪਰ ਉਹ ਕੀ ਅੱਗੋਂ ਕਹਿੰਦੇ? ਕਹਿੰਦੇ, ਮੈਂ ਗੁਰੂ ਕਾ ਸਿੱਖ ਹਾਂ ਔਰ ਗੁਰੂ ਨੇ ਕੋਈ ਵਿਤਕਰਾ ਨਹੀਂ ਕੀਤਾ। ਗੁਰੂ ਨੇ ਨੀਚ ਜਿਹਨਾਂ ਨੂੰ ਆਖਿਆ ਜਿਹੜੇ ਉਹਦੇ ਨਾਲੋਂ ਟੁੱਟੇ ਹੋਏ ਆ। ਇਸ ਲਈ ਉਹ ਆਖਦੇ, ਮੈਂ ਤੁਹਾਡੀ ਪਰਵਾਹ ਨਹੀਂ ਕਰਦੇ, ਤੁਸੀਂ ਮੈਨੂੰ ਕੀ ਸਮਝਦੇ ਜੇ, ਤੁਸੀਂ ਮੇਰੇ ਬਾਰੇ ਕੀ ਸੋਚਦੇ ਜੇ, ਤੁਹਾਡੀ ਕੀ ਰਾਏ ਆ, ਇਸ ਲਈ ਮੈਨੂੰ ਇਸ ਦੀ ਪਰਵਾਹ ਨਹੀਂ। ਜਿੱਥੇ ਅਸੀਂ ਆਮ ਦੇਖਦੇ ਹਾਂ ਕਿ ਬਹੁਤ ਸਾਰੇ ਜਿਹੜੇ ਸੋ ਕਾਲਡ ਨੀਵੀਂ ਜਾਤ ਨਾਲ ਸੰਬੰਧ ਰੱਖਦੇ ਆ, ਜਦੋਂ ਉਹਨਾਂ ਨਾਲ ਵਿਤਕਰਾ ਹੁੰਦਾ ਤਾਂ ਉਹ ਨਿਰਾਸ਼ ਹੋ ਜਾਂਦੇ ਆ, ਉਹ ਬਹੁਤ ਸਾਰੇ ਸਿੱਖੀ ਛੱਡ ਦਿੰਦੇ ਆ। ਹਾਂਜੀ। ਉਹ ਉਹਨਾਂ ਦੇ ਤਾਹਨੇ ਮਿਹਣੇ ਸੁਣ ਕੇ ਉਹ ਸਿੱਖੀ ਦਾ ਰਾਹ ਹੀ ਛੱਡ ਦਿੰਦੇ ਆ, ਪਰ ਜਿਹੜੇ ਸਮਝਦੇ ਆ ਉਹ ਪਰਵਾਹ ਨਹੀਂ ਕਰਦੇ। ਤੋ ਦੇਖ ਕੇ ਅਣਡਿੱਠ ਕਰਨ ਦਾ ਇਹ ਜਿਹੜਾ ਭਾਵ ਆ, ਉਹ ਇਹ ਭਾਵ ਵੀ ਆ, ਉਹ ਜਿਹੜਾ ਕਿ ਚੱਲ ਰਿਹਾ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਇਹ ਸੀਸ ਦਿੱਤੇ, ਬੰਦ ਬੰਦ ਕਟਾਏ। ਇਹ ਅਗਲਾ ਪੈਰਾ ਇਸ ਤੋਂ ਜਿਹੜਾ ਪਹਿਲੇ ਪੈਰੇ ਚ ਆਉਂਦਾ ਜਿਹੜਾ ਕਿ ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਤੇ ਇਸ ਜਿਹੜੀ ਲੜੀ ਚੱਲ ਰਹੀ ਆ, ਉਹਦੇ ਵਿੱਚ ਇਹ ਜ਼ਿਆਦਾ ਮੈਨੂੰ ਲੱਗਦਾ ਕਿ ਢੁਕਵਾਂ ਕਿ ਜਿਹੜੇ ਸਮਝਦੇ ਆ, ਪਰ ਸਮਝਦੇ ਹੋਏ ਵੀ ਉਸ ਰਾਹ ਦਾ ਤਿਆਗ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਦੱਸਿਆ, ਜਿਵੇਂ ਗੁਰੂ ਸਾਹਿਬ ਕਹਿੰਦੇ ਆ ਕਿ ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਠੀਕ। ਔਰ ਇਸ ਨੂੰ ਇਸ ਤਰ੍ਹਾਂ ਵੀ ਆਖਿਆ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਠੀਕ। ਤੇ ਜਿਨ੍ਹਾਂ ਨੇ ਸਮਝਿਆ, ਉਹਨਾਂ ਨੇ ਲੋਕੀ ਕੀ ਕਹਿੰਦੇ ਆ, ਉਹਨਾਂ ਬਾਰੇ ਕੀ ਰਾਏ ਰੱਖਦੇ ਆ, ਉਹਨਾਂ ਨੇ ਇਸ ਗੱਲ ਦੀ ਚਿੰਤਾ ਨਹੀਂ ਕੀਤੀ, ਪਰਵਾਹ ਨਹੀਂ ਕੀਤੀ। ਉਹ ਆਪਣੇ ਰਾਹ ਤੇ ਬੜੀ ਅਡੋਲਤਾ ਨਾਲ, ਸਿਦਕ ਨਾਲ, ਭਰੋਸੇ ਨਾਲ ਉਹ ਤੁਰਦੇ ਗਏ। ਤੇ ਇੱਕ ਪੱਖ ਜਿਹੜਾ ਉਹ ਇਹ ਵੀ ਆ। ਤੋ ਇਸ ਲਈ ਜਿਹੜਾ ਇਹ ਐਸਾ ਨਹੀਂ ਕਿ ਦੇਖ ਕੇ ਅਣਡਿੱਠ ਕਰਨਾ ਹੈ, ਜਿਵੇਂ ਸਾਡੇ ਕੋਈ ਸੱਜਣ ਵਿਦਵਾਨ ਕਹਿੰਦੇ ਆ ਕਿ ਗੁਰਬਾਣੀ ਦੇ ਆਸ਼ੇ ਅਨੁਕੂਲ ਨਹੀਂ, ਖੈਰ ਉਹਨਾਂ ਦੀ ਆਪਣੀ ਸੋਚ ਆ, ਉਹ ਕਿਸ ਤਰ੍ਹਾਂ ਲੈ ਰਹੇ ਆ, ਪਰ ਸਾਨੂੰ ਜੋ ਸਮਝ ਆਈ ਆ, ਅਸੀਂ ਉਹ ਦਰਸ਼ਕਾਂ ਨਾਲ ਸਾਂਝਾ ਕਰ ਰਹੇ ਹਾਂ ਕਿ ਨਹੀਂ, ਐਸਾ ਬਿਲਕੁਲ ਨਹੀਂ ਕਿ ਇਹ ਬਿਲਕੁਲ ਗੁਰਬਾਣੀ ਦੇ ਆਸ਼ੇ ਦੇ ਅਨੁਕੂਲ ਆ। ਦੋਵੇਂ ਪੱਖ ਜਿਹੜੇ ਆ ਉਹ ਮਹੱਤਵਪੂਰਨ ਆ। ਇਹਨਾਂ ਵਿੱਚੋਂ ਇੱਕ ਪੱਖ ਨੂੰ ਕਿਸੇ ਨੂੰ ਆਪਾਂ ਨਹੀਂ ਕਹਿ ਸਕਦੇ ਕਿ ਇਹ ਗਲਤ ਆ। ਜੀ।
ਠੀਕ ਹੈ, ਨਹੀਂ, ਬੜੇ ਵਧੀਆ ਤਰੀਕੇ ਨਾਲ ਅਸੀਂ ਭਾਵੇਂ ਉਹਦਾ ਇੱਕ ਪਹਿਲੂ ਲੈ ਕੇ, ਇੱਕ ਕੁਐਸਚਨ ਨੂੰ ਲੈ ਕੇ ਉਹਦੇ ਤਿੰਨ ਪਹਿਲੂਆਂ ਤੇ ਡਿਸਕਸ ਕੀਤਾ, ਤੇ ਭਾਈ ਸਾਹਿਬ ਨੇ ਬੜੇ ਕਲੀਅਰਲੀ ਸਾਨੂੰ ਦੱਸਿਆ ਕਿ ਕਿੱਦਾਂ ਡਿਫਰੈਂਟ ਡਿਫਰੈਂਟ ਇਹਦੇ ਪਹਿਲੂ ਆ। ਪਰ ਇੱਕ ਗੱਲ ਬੜੀ ਕਲੀਅਰ ਅੱਜ ਜਿਹੜੀ ਉੱਠ ਕੇ ਆਈ ਕਿ ਉਹ ਇਹ ਹੈ ਕਿ ਜੇ ਕਿਸੇ ਦੀ ਹੈਲਪ ਹੋ ਸਕਦੀ ਹੋਵੇ ਤੇ ਜੇ ਉਹ ਪੋਰਸ਼ਨ ਨੂੰ ਦੇਖ ਕੇ ਅਣਡਿੱਠ ਕਰੀਏ ਤਾਂ ਇਹ ਅਸੀਂ ਵਿਚਾਰ ਵਿੱਚ ਉਹ ਬਹੁਤ ਵਧੀਆ ਹੈ। ਜਿੱਦਾਂ ਅਸੀਂ ਰੈਫਰੈਂਸ ਦਿੱਤਾ ਗੁਰੂ ਤੇਗ ਬਹਾਦਰ ਜੀ ਦਾ, ਉਹਨਾਂ ਨੇ ਸੁਣ ਕੇ, ਮਹਿਸੂਸ ਕਰਕੇ ਉਹਨਾਂ ਦੇ ਜਿਹੜੀ ਪਾਵਰਟੀ ਸੀ ਜਾਂ ਉਹਨਾਂ ਦੀ ਜਿਹੜੀ ਜਿਸ ਵਿੱਚ ਉਹ ਫਸੇ ਹੋਏ ਸੀ, ਉਹਦਾ ਮਜ਼ਾਕ ਨਹੀਂ ਉਡਾਇਆ, ਬਲਕਿ ਉਹਦੀ ਹੈਲਪ ਕੀਤੀ, ਦੇਖ ਕੇ ਅਣਡਿੱਠ ਕਰਕੇ ਉਹਨੂੰ ਮਦਦ ਕੀਤੀ। ਸੋ ਅਸੀਂ ਵੀ ਸਾਰੇ ਜਣੇ ਇਸ ਗੁਣ ਨੂੰ, ਜਿੱਦਾਂ ਨੇਕੀ ਸਾਹਿਬ ਨੇ ਕਿਹਾ, ਉਸ ਗੁਣ ਨੂੰ ਆਪਣੇ ਅੰਦਰ ਧਾਰੀਏ ਤਾਂ ਕਿ ਅਸੀਂ ਪਰਿਵਾਰਾਂ ਵਿੱਚ, ਹੋਰ ਪਾਸੇ ਇੱਕ ਸੁਖੀ ਤੇ ਵਧੀਆ ਜੀਵਨ ਬਤੀਤ ਕਰ ਸਕੀਏ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਵਧੀਆ ਤਰੀਕੇ ਨਾਲ ਇਹ ਪਹਿਲੂ, ਮੈਂ ਦੱਸਾਂ ਸਰੋਤਿਆਂ ਨੂੰ ਇੱਕ ਵਾਰੀ ਫਿਰ ਕਹਿ ਦੇਵਾਂ ਕਿ ਬੜਾ ਡਿਫਰੈਂਟ ਸੀ ਔਰ ਆਮ ਤੌਰ ਤੇ ਸਾਡੀ ਗੁਣਾਂ ਦੇ ਵਿੱਚ ਇਹ ਬੜਾ ਇੰਪੋਰਟੈਂਟ ਗੁਣ ਹੈਗਾ। ਸੋ ਸਾਰਿਆਂ ਨੂੰ ਅਡਾਪਟ ਕਰੋ। ਚੰਗੀ ਲੱਗੇ ਵੀਡੀਓ ਤਾਂ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਭਾਈ ਸਾਹਿਬ, ਤੁਹਾਨੂੰ ਵੀ ਤੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।